ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਮੋਹਾਲੀ ਅਦਾਲਤ ਤੋਂ ਰਾਹਤ ਨਹੀਂ ਮਿਲੀ ਹੈ। ਅੱਜ ਸਵੇਰੇ 10:30 ਵਜੇ ਤੋਂ ਦੁਪਹਿਰ 3 ਵਜੇ ਤੱਕ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਹੋਈ ਸੀ। ਇਸ 'ਚ ਦੋਵੇਂ ਧਿਰਾਂ ਦੇ ਵਕੀਲਾਂ ਨੇ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਹਨ। ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਅਦਾਲਤ ਨੇ ਹੁਣ ਮਾਮਲੇ ਨੂੰ ਅਗਲੀ ਸੁਣਵਾਈ ਤੱਕ 1 ਅਗਸਤ ਤੱਕ ਮੁਲਤਵੀ ਕਰ ਦਿੱਤਾ ਹੈ, ਜਿੱਥੇ ਉਸ ਦਿਨ ਵੀ ਦਲੀਲਾਂ ਜਾਰੀ ਰਹਿਣਗੀਆਂ। ਪਿਛਲੀ ਸੁਣਵਾਈ ਦੇ ਵਿੱਚ ਸਰਕਾਰ ਨੇ ਮਜੀਠੀਆ ਦੀ ਬੈਰਕ ਬਦਲਣ ਨਾਲ ਸੰਬੰਧਿਤ ਪਟੀਸ਼ਨ ਤੇ ਆਪਣਾ ਜਵਾਬ ਦਾਇਰ ਕੀਤਾ ਸੀ। ਇਸ ਵੇਲੇ ਮਜੀਠੀਆ 2 ਅਗਸਤ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਹੈ ਅਤੇ ਪਟਿਆਲਾ ਦੀ ਨਵੀਂ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਇਸੇ ਦੌਰਾਨ ਮਜੀਠੀਆ ਨੂੰ ਮਿਲਣ ਦੇ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਨਵੀਂ ਨਾਭਾ ਜੇਲ੍ਹ ਪਹੁੰਚਿਆ। ਇਸ ਵਫਦ ਦੀ ਅਗਵਾਈ ਪਾਰਟੀ ਆਗੂ ਡਾਕਟਰ daljitsinghcheema ਕਰ ਰਹੇ ਨੇ ਅਤੇ ਇਸ ਵਿੱਚ ਮਹੇਸ਼ ਇੰਦਰ ਗਰੇਵਾਲ ਅਤੇ ਸਿਕੰਦਰ ਸਿੰਘ ਮਲੂਕਾ ਵੀ ਸ਼ਾਮਲ ਨੇ। ਇਸ ਤੋਂ ਪਹਿਲਾਂ ਮਜੀਠੀਆ ਦੀ ਪਤਨੀ ਗਵੀਨ ਕੌਰ ਨੇ ਦੋਸ਼ ਲਗਾਇਆ ਸੀ ਕਿ ਅਕਾਲੀ ਦਲ ਦੇ ਆਗੂਆਂ ਤੇ ਪਰਿਵਾਰਕ ਮੈਂਬਰਾਂ ਨੂੰ ਮਜੀਠੀਆ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। Star News Punjabi TV ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ, ਆਮ ਆਦਮੀ ਦੇ ਤੌਰ ਦੇ ਉੱਤੇ ਜੋ ਬੁਨਿਆਦੀ ਸਾਡਾ ਹੱਕ ਬਣਦਾ, ਉਹ ਮੁਲਾਕਾਤ ਵਾਸਤੇ ਤਿੰਨ ਜਣੇ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਤੇ ਮੈਂ, ਅਸੀਂ ਤਿੰਨੇ ਆਏ।
ਉਹ ਦੋਸ਼ ਸਾਬਤ ਹੁੰਦੇ, ਜੇਲ੍ਹ ਹੁੰਦਾ ਨਾ, ਨਹੀਂ ਹੁੰਦਾ, He is not criminal. ਉਹ ਸਜ਼ਾ ਯਾਫਤਾ ਨਹੀਂ। ਇੱਕ ਸਧਾਰਨ ਵਿਅਕਤੀ ਨਜਾਇਜ਼ ਗ੍ਰਿਫਤਾਰ ਜੇਲ੍ਹ 'ਚ ਹੋਵੇ, ਉਹਨੂੰ ਮਿਲਣ ਦਾ ਹਰ ਬੰਦੇ ਦਾ ਹੱਕ ਹੈ ਤੇ ਉਹ ਮਿਲਣਗੇ ਜ਼ਾਬਤੇ ਦੇ ਮੁਤਾਬਕ ਮਿਲਣ ਆਏ ਕਿ ਭਾਈ ਤਿੰਨ ਬੰਦਿਆਂ ਨੇ ਅਸੀਂ ਜ਼ਾਬਤਾ ਇੱਥੇ
ਤੇ ਕੋਈ ਵੀ ਬੰਦਾ ਜਿਹੜਾ ਜੇਲ੍ਹ 'ਚ ਹੁੰਦਾ, ਉਹਦੇ ਰਿਸ਼ਤੇਦਾਰਾਂ ਨੂੰ, ਉਹਦੇ ਸੱਜਣਾ ਮਿੱਤਰਾਂ ਨੂੰ ਇਹ ਹੱਕ ਹੁੰਦਾ ਕਿ ਤੁਸੀਂ ਨਿਯਮਾਂ ਮੁਤਾਬਕ ਮੁਲਾਕਾਤ ਕਰ ਸਕਦੇ ਹੋ। ਅਸੀਂ ਬੜੇ ਦਿਨਾਂ ਦੀਆਂ ਬੜੀਆਂ ਰਿਕੁਐਸਟ ਕੀਤੀਆਂ ਪ੍ਰਸ਼ਾਸਨ ਨੂੰ, ਪਰ ਪਤਾ ਨਹੀਂ ਇਹ ਜੇਲ੍ਹ 'ਚ ਕਿਹੜੇ ਵੱਖਰੇ ਕਾਨੂੰਨ ਆ, ਕਿਉਂਕਿ ਇਹ ਤਾਂ ਜੇਲ੍ਹ ਸੁਪਰਡੈਂਟ ਦੇ ਪੱਧਰ ਦਾ ਕੰਮ ਹੈ, ਇਹਦੇ 'ਚ ਸਰਕਾਰ ਕਿਤੇ ਇਨਵੋਲਵ ਨਹੀਂ ਹੁੰਦੇ ਔਰ ਸਾਰਿਆਂ ਦਾ ਹੱਕ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਇੱਥੇ ਕਿਹਾ ਰਜਿਸਟਰ ਤੇ ਸਾਡੇ ਦਸਤਖਤ ਕਰਾਓ, ਜਿਵੇਂ ਆਮ ਲੋਕੀ ਕਰਦੇ ਆ, ਤੇ ਭਾਵੇਂ ਬਾਹਰ ਖੜੇ ਕਰਕੇ ਜਾਲੀ 'ਚ ਸਾਡੀ ਮੁਲਾਕਾਤ ਕਰਾ ਦਿਓ, ਸਾਨੂੰ ਪਤਾ ਤਾਂ ਲੱਗੇ ਅਸੀਂ ਆਪਣੇ ਜਿਹੜੇ ਆ ਸਾਥੀ ਨੂੰ ਮਿਲਣਾ ਚਾਹੁੰਦੇ।
ਮਲੂਕਾ ਸਾਹਿਬ, ਸਾਨੂੰ ਜੋ ਤੁਹਾਡਾ ਜ਼ਾਬਤਾ ਕਹਿੰਦਾ ਉਹਦੇ ਮੁਤਾਬਕ ਜੇਲ੍ਹ 'ਚ ਬਣਾ ਦਿਓ। ਜੇ ਆਪਾਂ ਗੱਲ ਕਰੀਏ, ਖੂਨ ਦਾ ਰਿਸ਼ਤਾ ਹਰਸਿਮਰਤ ਕੌਰ ਬਾਦਲ ਦਾ ਭੈਣ ਨੇ, ਉਹਨਾਂ ਸੁਖਬੀਰ ਬਾਦਲ ਨੇ, ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਐਸਾ ਜੀ, ਉਹ ਕਹਿੰਦੇ ਨਾ ਜਦ ਦਿਮਾਗ ਵਿਗੜੀ ਹੋਵੇ ਰੱਬ ਨੂੰ ਕਾਬੂ ਕਰੀਦਾ, ਪਰ ਇਹ ਕਾਬੂ ਚੋਂ ਨਿਕਲਿਆ ਹੋਣਾ। ਇਹ ਬੁੜੀਆਂ ਪਿੰਡਾਂ ਹੁੰਦੀਆਂ ਸੌਖੀ ਜਿਹੜੀ, ਕਦੇ ਪਾਣੀ ਕਦੇ ਬਾਹਰ। ਅਸੀਂ ਵੀ 10 ਸਾਲ ਰਾਜ ਕਰ ਲਿਆ, 15 ਸਾਲ ਕਰ ਲਏ, ਇਹ ਹੁਣ ਅਸੀਂ ਵਿਹਲੇ ਹੋ ਜਾਣੇ ਆ।
ਪਰ ਤੁਹਾਡੇ ਸਾਹਮਣੇ ਆ ਜੀ, ਬਾਹਰਲਾ ਗੇਟ ਆ, ਹਾਲੇ ਜੇਲ੍ਹ ਤਾਂ ਬੜੀ ਦੂਰ ਆ, ਇੱਥੇ ਹੀ ਜੰਦਰੇ ਵੱਜੇ ਹੋਏ ਆ, ਸਿਕਿਉਰਿਟੀ ਲੱਗੀ ਹੋਈ ਆ।
ਇਹਨਾਂ ਤੋਂ ਲੋਕ ਤੰਗ ਆ ਗਏ। ਇਹ ਤੁਹਾਨੂੰ ਲੱਗਦਾ ਨਹੀਂ ਨਵੀਆਂ ਭਰਤੀਆਂ ਪਾਈਆਂ ਜਾ ਰਹੀਆਂ ਨੇ?
ਹੁਣ ਕਿਤੇ 10 ਮਿੰਟ
ਇਹਨਾਂ ਤਾਂ ਬਾਹਲਾ ਕੁਝ
ਕਿੰਨੀ ਦੇਰ ਵਾਸਤੇ
ਵੇਟ ਕਰੋ।
ਪਾਇਆ, ਬਾਕੀ ਤੋਂ ਵੱਡਾ ਕੰਮ ਕਰ।
ਰੋਕਿਆ ਗਿਆ ਤੁਹਾਨੂੰ ਇੱਥੇ?
ਕਹਿੰਦੇ 10 ਮਿੰਟਾਂ 'ਚ ਦੱਸਦੇ ਆ।
ਦੇਖੋ, ਜਿਹੜਾ ਗੈਰ ਕਾਨੂੰਨੀ ਕੰਮ ਆ,
ਅੱਛਾ ਜੀ, ਕਿਹਨੂੰ ਹਾਈ ਅਥਾਰਟੀ ਨੇ ਪੁੱਛਿਆ ਜੀ?
ਹੁਣ ਇਹ ਪਤਾ ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ, ਕਿੱਥੇ ਕਰਨੀ ਹੈ।
ਡਿਸਪ੍ਰੋਪੋਰਸ਼ਨੇਟ ਡੈਥ ਦਾ ਕੇਸ, ਉਹ ਇਹ ਨਸ਼ੇ ਦਾ ਕੇਸ ਸਾਬਤ ਕਰਨਾ ਚਾਹੁੰਦੇ ਆ। ਨਸ਼ੇ ਵਾਲੇ ਕੇਸ ਨਸ਼ਾ ਸਾਬਤ ਨਹੀਂ ਹੋਇਆ, ਡਿਸਪ੍ਰੋਪੋਰਸ਼ਨੇਟ ਦਾ ਨਸ਼ਾ ਸਾਬਤ ਹੋਇਆ।
ਅਦਰਵਾਈਜ਼ ਤਾਂ ਫੋਨ ਤੇ ਹੀ ਗੇਟ ਵਾਲਾ ਪੁੱਛ ਲੈਂਦਾ ਜੀ ਮੁਲਾਕਾਤ ਵਾਲੇ ਆਏ ਆ, ਬੰਦਾ ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ।
ਉਹ ਯਾਰ ਨੰਗ ਦਾ ਪੁੱਤ, ਇਹ ਉਹਦਾ ਪੋਤਾ ਜਿਹਨਾਂ ਕੋਲ 1956 ਚ ਇੱਕ ਜਹਾਜ਼ ਦੋ ਰੋਲਸ ਦਾ ਕਾਰੋਬਾਰ
ਪਰ ਇਹ ਮੇਰੇ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫੈਸਲਾ ਹੋਣਾ ਹੋਵੇ ਤੇ ਮਜੀਠੀਆ
ਫਿਰ
ਮਨਸ਼ਾ ਕੀ ਲੱਗਦੀ ਹੈ?
ਸਾਹਿਬ ਨੂੰ ਆਪ
ਇਹ ਮਲੰਗ ਨਹੀਂ
ਫਿਰ ਕਈ
ਪਤਾ।
ਬਣਿਆ, ਇਹ
ਘੰਟੇ ਵੀ ਲੱਗ ਸਕਦੇ।
ਅਸੀਂ ਤਾਂ ਚਲੋ ਆਏ ਆ, ਕੋਈ ਗੱਲ ਨਹੀਂ, ਸਾਡੀ ਤਾਂ ਪੇਸ਼ੈਂਸ ਹੈਗੀ ਹੈ, ਅਸੀਂ ਤੇ ਇੰਤਜ਼ਾਰ ਕਰ ਇੰਨੇ ਦਿਨਾਂ ਦਾ ਵੀ ਤਾਂ ਇੰਤਜ਼ਾਰ ਕਰਦੇ ਪਏ।
ਘਰ ਦਾ ਬੰਦਾ, ਇਹਦਾ ਦਾਦਾ ਸੈਂਟਰ ਦਾ ਮਿਨਿਸਟਰ ਰਿਹਾ ਹੋਇਆ, ਆਪ ਦੋ ਵਾਰੀ ਕੈਬਨਿਟ ਮਿਨਿਸਟਰ ਰਿਹਾ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ
ਇਹ
ਮਨਸ਼ਾ ਕੀ ਲੱਗਦੀ ਹੈ ਜੀ?
ਦੇ ਪਿੱਛੇ ਸਾਰਾ?
ਜ਼ਿਆਦਤੀਆਂ ਕਰਦੇ ਨੇ, ਇਹ ਜ਼ਿਆਦਤੀਆਂ ਇਸ ਲਈ ਕਰਦੇ ਨੇ ਕਿ ਉਹ ਸੱਚ ਬੋਲਦਾ, ਬਸ ਸੱਚ ਹੀ ਲੋਕ ਆਹ ਗੱਲ।
ਦੇਖੋ, ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ।
ਮਲੂਕਾ ਸਾਹਿਬ ਵੀ ਨਾਲ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ, ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਆ ਵੀ ਸ਼ਾਇਦ ਇੱਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ
ਸਾਡੇ ਨਾਲ ਨੇ, ਜੇਲ੍ਹ ਦੇ ਬਾਹਰ ਖੜੇ ਨੇ ਔਰ ਅੰਦਰ ਆ ਜਿਹੜਾ ਉਹਨਾਂ ਨੂੰ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਮਲੂਕਾ ਸਾਹਿਬ, ਕਿਵੇਂ ਦੇਖਦੇ ਹੋ, ਅੰਦਰ ਐਂਟਰ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ?
ਇਤਿਹਾਸ ਦੇ ਵਿੱਚ ਹਿੰਦੁਸਤਾਨ ਦੇ ਮੈਨੂੰ ਤਾਂ ਲੱਗਦਾ ਪਹਿਲੀ ਵਾਰ ਹੋ ਰਿਹਾ ਹੋਊ।
ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੇ ਹੋਣਾ ਨਹੀਂ।
ਨਾ ਕਦੇ ਰਾਜਿਆਂ ਦੇ ਰਾਜ 'ਚ ਹੋਇਆ ਸੀ, ਨਾ ਕਦੇ ਅੰਗਰੇਜ਼ਾਂ ਦੇ ਰਾਜ 'ਚ ਮੁਲਾਕਾਤ ਬੰਦ ਹੋਈ ਸੀ। ਆਮ ਵਰਕਰਾਂ ਦੀ ਵੀ ਚੱਲਦੀ ਰਹਿੰਦੀ ਸੀ, ਰਿਸ਼ਤੇਦਾਰਾਂ ਦੀ ਵੀ, ਕੋਈ ਰੋਕਦਾ ਸੀਗਾ।
ਚੀਮਾ ਸਾਹਿਬ, ਜੇ ਨਾ ਮਿਲਣ ਦਿੱਤਾ, ਅਗਲਾ ਤੁਹਾਡਾ ਕੀ ਹੋਏਗਾ?
ਸੋ ਹੁਣ ਇਹ ਕਿਸੇ ਨੂੰ ਮੁਲਾਕਾਤ ਹੀ ਨਾ ਕਰਨ ਦੇਣਾ, ਇੱਕ ਬੰਦੇ ਨੂੰ ਅੰਦਰ ਜੇਲ੍ਹ 'ਚ ਲਿਆ ਕੇ ਠੋਕ ਦੇਣਾ, ਪਤਾ ਨਹੀਂ
ਜਿਵੇਂ ਕੋਰਟ 'ਚ ਵੀ ਤੁਸੀਂ ਹੈ ਉੱਥੇ ਰੁੱਖ ਰੱਖੋਗੇ ਆਪਣਾ ਵੀ ਅਸੀਂ ਮਿਲਣ ਗਏ, ਸਾਨੂੰ ਮਿਲਣ?
ਚਲੋ ਅਗਲਾ ਫਿਰ ਅਸੀਂ ਫਿਰ ਦੇਖਾਂਗੇ।
ਅੰਦਰ ਉਹਨਾਂ ਨੇ ਕੀ ਹਾਲਤ ਕੀ ਕਰਦੇ ਹੋਣਗੇ, ਪਤਾ ਹੋਵੇ ਬਾਹਰ ਜੇ ਲੋਕ ਮਿਲਣਗੇ ਤਾਂ ਬਾਹਰ ਜਾ ਕੇ ਪਤਾ ਕਿਤੇ ਕਿੰਨੀ ਤਕਲੀਫ ਉਹਨਾਂ ਦੀ ਆ ਰਹੀ ਹੈ।
ਪਹਿਲਾਂ ਤਾਂ ਸਾਨੂੰ ਆਸ ਹੈ ਕਿ ਕੋਈ ਜਿਹੜੀ ਆ ਤੁਹਾਡੇ ਰਾਹੀਂ ਵੀ ਅਸੀਂ ਫਰਿਆਦ ਕਰਦੇ ਹਾਂ ਵੀ ਭਾਈ ਮਿਲਣਾ ਤੇ ਜਿਹੜਾ ਕਿੰਨਾ ਸਮਾਂ ਮਿਲਣ ਦੇਣਾ, ਕਿੱਥੇ ਖੜਾ ਕਰਕੇ ਮਿਲਾਉਣਾ, ਉਹ ਤੁਹਾਡਾ ਹੱਕ ਹੈ।
ਇਸੇ ਕਰਕੇ ਡਰਦੇ ਨਹੀਂ ਕਰਨ ਦਿੰਦੇ। ਹੁਣ ਤਾਂ ਮੈਨੂੰ ਲੱਗਦਾ ਮੁਲਾਕਾਤ ਕੀ ਮੁਕਾਬਲਾ ਹੈ, ਪਰ ਇਹ ਹੋ ਪਹਿਲੀ ਵਾਰ ਰਿਹਾ। ਦੇਖੋ, ਸਾਡੀ ਜ਼ਿੰਦਗੀ ਦੇ ਵਿੱਚ ਤਾਂ ਸਮਝ ਲਓ 70-70 ਸਾਲ ਦੇ, 72-72 ਸਾਲ ਦੇ ਹੋ ਗਏ, ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ।
ਅਸੀਂ ਕੋਈ VIP treatment ਨਹੀਂ ਮੰਗਦੇ ਪਏ। ਅਸੀਂ ਤਾਂ ਕਹਿੰਦੇ ਕਿਤੇ ਖੜੇ ਕਰਕੇ ਬਾਹਰ ਜਾਲੀ 'ਚ ਸਾਰੇ ਲੋਕੀ ਕਰਦੇ ਆ, ਸਾਨੂੰ ਕੀ, ਅਸੀਂ ਵੀ ਕਰ ਲਾਂਗੇ।
ਵਕੀਲ ਸਾਹਿਬ ਕਹਿ ਰਹੇ ਸੀ, ਕਹਿੰਦੇ ਵੀ ਕ੍ਰਿਮੀਨਲ ਬੰਦੇ ਨੇ ਜਿਹੜੇ ਨਾਲ ਪਾਏ ਹੋਏ ਉਹਨਾਂ ਦੇ ਬੈਗ।
ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਛਾ ਜ਼ਾਹਿਰ ਕੀਤੀ ਸੀ, ਉਹ ਤਾਂ ਪਰਿਵਾਰ ਦੇ ਮੈਂਬਰ ਹੈ, ਉਹਨਾਂ ਦੀ ਰੀਅਲ ਸਿਸਟਰ ਹੈ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਹਾਲੇ ਤੱਕ ਅਲਾਉ ਨਹੀਂ ਕੀਤਾ ਗਿਆ।
ਮੈਂ ਕਹਿੰਦਾ ਵਕੀਲ ਤੋਂ ਵਕੀਲ ਤਾਂ ਸੱਚ ਹੋਊ, ਵਕੀਲ ਨੇ ਦੱਸਿਆ ਹੋਣਾ ਉਹਨੇ ਸੱਚ ਹੋਊ, ਅਸੀਂ ਵੀ ਹੁਣ ਤਾਂ ਹੀ ਤਾਂ ਸਾਨੂੰ ਨਹੀਂ ਮਿਲਣ ਦਿੰਦੇ ਵੀ ਸਾਨੂੰ ਵੀ ਪਤਾ ਲੱਗ ਜੂ, ਹੋਰ ਦੱਸਣਗੇ ਜਾ ਕੇ। ਇਹ ਤਾਂ ਦਿਸਦੀ ਹੈ ਗੱਲ, ਜੇ ਕੋਈ ਗੱਲ ਬਾਹਰ ਆਉਂਦੀ ਹੈ ਤਾਂ ਹੋਊਗੀ ਸੱਚੀ, ਐਵੇਂ ਤਾਂ ਆਉਂਦੀ ਨਹੀਂ।
ਇਹ ਤਾਂ ਪਹਿਲੀ ਵਾਰੀ ਇੱਦਾਂ ਦਾ ਕੰਮ ਜਿਹੜਾ ਸੁਣਿਆ ਹੈ, ਇਹ ਤਾਂ ਐਮਰਜੈਂਸੀ ਤੋਂ ਵੀ ਕੰਮ ਅੱਗੇ
ਵਕੀਲ ਨੂੰ ਹੀ ਵਿਕਰਮ ਜੀ ਨੇ ਦਿੱਤੇ ਹੋਣ, ਹੋਰ ਤਾਂ ਕਿਸੇ ਨੂੰ ਮਿਲਣ ਹੀ ਨਹੀਂ ਦਿੰਦੇ।
ਇਹਦੇ ਪਿੱਛੇ ਮੁੱਖ ਕਾਰਨ ਕੀ ਸਮਝਦੇ ਹੋ, ਮੇਨ ਵੱਡੀ ਗੱਲ ਕੀ?
ਲੱਗੀ ਜਾਂਦਾ।
ਦੇਖੋ, ਮੈਂ ਇੱਕ ਸਮੇਂ ਨਾਲ ਪਹਿਲੀ ਤਾਂ ਗੱਲ ਕਾਨੂੰਨ ਇਹ ਕਹਿੰਦਾ ਹੈ ਕਿ ਜਿਹਦੇ ਜਿੰਨਾ ਚਿਰ ਦੋਸ਼ ਆਇਦ ਨਹੀਂ ਹੁੰਦੇ, ਉਹਨੂੰ ਦੋਸ਼ੀ ਹੀ ਨਹੀਂ ਕਿਹਾ ਜਾ ਸਕਦਾ। He has been arrested ਇੱਕ ਕੇਸ ਦੇ 'ਚ ਦੋਸ਼ ਲਾ ਕੇ, ਉਹ ਦੋਸ਼ ਹਲੇ ਕਿਤੇ ਸਾਬਤ ਨਹੀਂ ਹੋਏ। ਇਹ ਪੁਲਿਸ ਦੀ ਕਹਾਣੀ ਹੈ। ਤੇ ਹਰ ਜਿਹੜਾ ਵੀ ਬੰਦਾ ਹਿਰਾਸਤ 'ਚ ਹੈ, ਉਹਨੂੰ ਮਿਲਣ ਦਾ ਲੋਕਾਂ ਨੂੰ ਹੱਕ ਆ। ਸਾਡਾ ਉਹ ਕਲੀਗ ਆ, ਸਾਡਾ ਸਾਥੀ ਆ, ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ 50 ਸਾਲ ਦੇ ਸੰਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤੇ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ। ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ। ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ, ਆਹ ਜੇਲ੍ਹ ਦੇ ਐਂਟਰੀ ਤੇ ਹੀ ਤਾਲਾ ਲੱਗਿਆ ਪਹਿਲੀ ਵਾਰ। ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈਗਾ।
ਸਰਕਾਰ ਪਹਿਲਾਂ ਹੀ ਪ੍ਰਪੇਅਰ ਲੱਗਦੀ ਹੈ, ਪੁਲਿਸ ਫੋਰਸ ਕਾਫੀ ਲਾ ਰੱਖੀ ਗੇਟ 'ਤੇ।
ਦੇਖੋ, ਸਰਕਾਰ ਤਾਂ ਪ੍ਰਪੇਅਰਡ ਕੀ ਕਹਿ ਸਕਦੇ ਆ, ਜਿਨ੍ਹਾਂ ਨੂੰ ਸਮਝ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਇਹਨਾਂ ਨੂੰ ਉਹ ਕੰਮ ਸਾਂਭਦਾ ਜਿਹਦੀ ਉਹਨਾਂ ਨੂੰ ਸਮਝ ਨਹੀਂ। ਜੇ ਕਿਤੇ ਕਾਨੂੰਨ ਮਾੜਾ ਜਿਹਾ ਵੀ ਜਾਣਦੇ ਹੁੰਦੇ, ਉਹ ਕਹਿੰਦੇ ਜਿਹੜਾ ਮਰਜ਼ੀ ਆ ਕੇ ਮਿਲੋ, ਮਿੱਥੇ ਟਾਈਮ ਤੇ ਜੰਗਲੇ ਦੇ ਵਿੱਚੋਂ ਦੀ ਮਿਲਾ ਦਿਓ। ਅਸੀਂ ਤਾਂ ਨਹੀਂ ਕਹਿੰਦੇ ਕਿ ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਸਾਡੀਆਂ ਗੱਲਾਂ ਕਰਾ ਦਿਓ। ਅਸੀਂ ਕਹਿੰਦੇ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਸਾਡੀ ਮੀਟਿੰਗ ਕਰਾ ਦਿਓ। ਇਹ ਉਸ ਨੂੰ ਵੀ ਤਿਆਰ ਨਹੀਂ। ਫਿਰ ਇਸ ਗੱਲ ਤੋਂ ਲੱਗਦਾ ਨਾ ਕਿ ਕੋਈ ਨਾ ਕੋਈ ਗਲਤੀ ਕਰੀ ਬੈਠੇ ਹੈ, ਜਿਹਨੂੰ ਚਾਹੁੰਦੇ ਨਹੀਂ ਕਿ ਕੋਈ ਪਬਲਿਕ 'ਚ ਆਵੇ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਮਿਲਿਆ?
ਦੇਖੋ, ਫਿਰ ਅਸੀਂ ਕਾਨੂੰਨ ਦਾ ਦਰਬਾਰ ਅਦਾਲਤ 'ਚ ਐਪਲੀਕੇਸ਼ਨ ਦੇਵਾਂਗੇ ਵੀ ਸਾਨੂੰ ਮਿਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
ਕੋਈ ਮੁਲਾਕਾਤ ਦਾ ਦਿਨ ਵੀ ਜਿਵੇਂ ਤੈਅ ਕੀਤਾ ਜਾਂਦਾ, ਉਸ ਇਹ ਵੀ ਹੋ ਸਕਦਾ ਵੀ ਅੱਜ ਮੁਲਾਕਾਤ ਦਾ ਦਿਨ ਨਾ ਹੋਵੇ।
ਤੁਸੀਂ ਲੰਮਾ ਸਮਾਂ
ਨਹੀਂ, ਇਹਦੇ 'ਚ ਕੋਈ ਬੇਨ ਦੇਖੋ, ਇਹ ਸਾਰਾ ਹੈਗਾ ਲੋਕਲ ਅੰਡਰਸਟੈਂਡਿੰਗ ਹੁੰਦੀ ਹੈ। ਵਰਕਿੰਗ ਡੇ ਤੇ ਕਿਸੇ ਦਿਨ ਵੀ
ਚਲੋ ਸਾਨੂੰ ਦੱਸ ਦੇਣ ਕਿਹੜਾ ਦਿਨ ਹੈ,
ਆਫਟਰਨੂਨ ਨਾ। ਬਾਕੀ ਜੇ ਅੱਜ ਇਹ ਕਹਿਣਗੇ ਅੱਜ ਨਾ ਉਹ ਫਲਾਣੇ ਦਿਨ ਆ, ਅਸੀਂ ਉਹ ਆ ਜਾਂਗੇ, ਆ ਜਾ ਕੋਈ ਆ ਜਾ।
ਦਿਨ ਦੇ ਦੇਣ ਸਾਨੂੰ, ਅਸੀਂ ਫੇਰ ਆ ਜਾਂਗੇ। ਫੇਰ ਆ।